ਪਾਣੀ ਦੇ ਜੇ ਤੁਹਾਨੂੰ ਹਾਲਾਤ ਦਿਖਾ ਦਈਏ ਤਾਂ ਪਾਣੀ ਹਾਲਾਂਕਿ ਸੁਖਨਾ ਸੈਂਚੁਰੀ ਦੇ ਵਿੱਚ ਹਜੇ ਵੀ ਬਹੁਤ ਪਾਣੀ ਹੈ ਜਿਹੜਾ ਉਹ ਪਿੱਛੇ ਲਗਾਤਾਰ ਆ ਰਿਹਾ ਹੈਗਾ। ਜੇਕਰ ਪਾਣੀ ਆਉਂਦਾ ਹੈ ਤਾਂ ਉਦੋਂ ਬਾਅਦ ਫਿਰ ਫਿਰ ਇੱਕ ਵਾਰੀ ਇਹ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ, ਕਿਉਂਕਿ ਤੁਸੀਂ ਦੇਖੋ ਕਿ ਖਤਰੇ ਦੇ ਨਿਸ਼ਾਨ ਗਿਆਰਾਂ ਸੌ ਤਰੇਹਠ ਬਿਲਕੁਲ ਫੁੱਲ ਦਾ ਇਹਦਾ ਨਿਸ਼ਾਨ ਹੈ। ਉਸ ਤੋਂ ਨੀਚੇ ਵਾਲਾ ਜਿਹੜਾ ਨਿਸ਼ਾਨ ਦਿਖ ਰਿਹਾ ਹੈ, ਉਸ ਨਿਸ਼ਾਨ ਤੇ ਜਦੋਂ ਪਾਣੀ ਆਉਂਦਾ ਜਾਂ ਉਸ ਤੋਂ ਉੱਪਰ ਵਧਣਾ ਸ਼ੁਰੂ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਫਲੱਡ ਗੇਟ ਖੋਲ੍ਹਣ ਦੀ ਸ਼ੁਰੂਆਤ ਹੈ ਜਿਹੜੀ ਉਹ ਕਰੀ ਜਾਂਦੀ ਹੈ। ਚੰਡੀਗੜ੍ਹ ਲਗਾਤਾਰ ਹੋ ਰਹੀ ਬਾਰਿਸ਼ ਤੇ ਪਹਾੜਾਂ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜੇ ਕਹੀਏ ਬਾਰਿਸ਼ ਹੋ ਰਹੀ ਹੈ, ਤਾਂ ਉਸ ਤੋਂ ਬਾਅਦ ਦੇ ਹਾਲਾਤ ਇਹ ਨੇ ਵੀ ਜਿਹੜੇ ਚਾਹੇ ਇੱਕ ਭਰਨਾ ਸ਼ੁਰੂ ਕਰ ਦਿੱਤਾ ਹੈਗਾ, ਹਾਲਾਂਕਿ ਚੱਲ ਕਈ ਦਿਨ ਤੋਂ ਰਿਹਾ। ਦੂਜੇ ਪਾਸੇ ਜੇ ਦੇਖੀਏ ਤਾਂ ਸੁਖਨਾ ਦੇ ਵੀ ਫਲੱਡ ਗੇਟ ਜਿਸ ਤਰ੍ਹਾਂ ਦੇ ਨਾਲ ਖੋਲ੍ਹੇ ਗਏ ਸੀਗੇ, ਪਰ ਹੁਣ ਬਹੁਤ ਥੋੜੇ ਖੁੱਲੇ ਨੇ। ਮੈਕਸਿਮਮ ਕਹਿ ਸਕਦੇ ਹਾਂ ਵੀ ਸੁਖਨਾ ਦੇ ਫਲੱਡ ਗੇਟ ਹਾਲ ਦੀ ਘੜੀ ਬੰਦ ਨੇਗੇ, ਕਿਉਂਕਿ ਇਹਦੇ ਨਾਲ ਵੱਡਾ ਜਿਹੜਾ ਇੱਕ ਨੁਕਸਾਨ ਹੋਣ ਦਾ ਖਤਰਾ ਜਾਪਦਾ ਰਹਿੰਦਾ ਹੈ। ਜਿਹੜਾ ਨਿਚਲਾ ਖੇਤਰ ਹੈ, ਚਾਹੇ ਇੰਡਸਟਰੀ ਏਰੀਆ ਫੇਸ ਵਨ ਹੋਵੇ, ਫਿਰ ਅੱਗੇ ਬਲਟਾਣਾ, ਜ਼ੀਰਕਪੁਰ ਉਸ ਤਰਫ। ਪਰ ਪਾਣੀ ਦੇ ਜੇ ਤੁਹਾਨੂੰ ਹਾਲਾਤ ਦਿਖਾ ਦਈਏ ਤਾਂ ਪਾਣੀ ਹਾਲਾਂਕਿ ਸੁਖਨਾ ਸੈਂਚੁਰੀ ਦੇ ਵਿੱਚ ਹਜੇ ਵੀ ਬਹੁਤ ਪਾਣੀ ਹੈ ਜਿਹੜਾ ਉਹ ਪਿੱਛੇ ਲਗਾਤਾਰ ਆ ਰਿਹਾ ਹੈਗਾ। ਪਾਣੀ ਦੇ ਜੇਕਰ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਹਾਲ ਦੀ ਘੜੀ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨਜ਼ਦੀਕ ਹੈ, ਯਾਨੀ ਕਿ ਜੇਕਰ ਪਿੱਛੋਂ ਇੱਕੋ ਲਖਤ ਬਾਰਿਸ਼ ਹੁੰਦੀ ਹੈ ਤਾਂ ਜਿਸ ਤਰ੍ਹਾਂ ਦੇ ਨਾਲ ਹੋ ਵੀ ਰਹੀ ਹੈ, ਤੇ ਜੇਕਰ ਪਾਣੀ ਆਉਂਦਾ ਹੈ ਤਾਂ ਉਦੋਂ ਬਾਅਦ ਫਿਰ ਫਿਰ ਇੱਕ ਵਾਰੀ ਇਹ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ, ਕਿਉਂਕਿ ਤੁਸੀਂ ਦੇਖੋ ਕਿ ਖਤਰੇ ਦੇ ਨਿਸ਼ਾਨ ਗਿਆਰਾਂ ਸੌ ਤਰੇਹਠ ਬਿਲਕੁਲ ਫੁੱਲ ਦਾ ਇਹਦਾ ਨਿਸ਼ਾਨ ਹੈ। ਉਸ ਤੋਂ ਨੀਚੇ ਵਾਲਾ ਜਿਹੜਾ ਨਿਸ਼ਾਨ ਦਿਖ ਰਿਹਾ ਹੈ, ਉਸ ਨਿਸ਼ਾਨ ਤੇ ਜਦੋਂ ਪਾਣੀ ਆਉਂਦਾ ਜਾਂ ਉਸ ਤੋਂ ਉੱਪਰ ਵਧਣਾ ਸ਼ੁਰੂ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਫਲੱਡ ਗੇਟ ਖੋਲ੍ਹਣ ਦੀ ਸ਼ੁਰੂਆਤ ਹੈ ਜਿਹੜੀ ਉਹ ਕਰੀ ਜਾਂਦੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਜੇ ਦੇਖੀਏ ਤਾਂ ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਇਸ ਸਮੇਂ ਦੇ ਦੌਰਾਨ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਇੱਕ ਹਜ਼ਾਰ ਦੇ ਕਰੀਬ ਪਿੰਡ ਹੈ ਜਿਹੜਾ ਉਹ ਪਾਣੀ ਦੇ ਦੇ ਮਾਰ ਹੇਠ ਆਇਆ ਹੋਇਆ ਤੇ ਲਗਾਤਾਰ ਦਰਿਆਵਾਂ ਦੇ ਵਿੱਚ ਪਾਣੀ ਹਜੇ ਵੀ ਨਹੀਂ ਘਟ ਰਿਹਾ। ਤੇ ਇਸੇ ਦੇ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਸੁਖਨਾ ਸੈਂਚੁਰੀ ਦਾ ਵੀ ਪਾਣੀ ਹੈ ਉਹ ਲਗਾਤਾਰ ਪਿੱਛੋਂ ਆਉਂਦੇ ਪਹਾੜਾਂ ਦੇ ਕਾਰਨ ਹੀ, ਜਿਹੜੀ ਸ਼ਿਵਾਲਿਕ ਦੀ ਪਹਾੜੀਆਂ ਨੇ ਉੱਥੋਂ ਜਦੋਂ ਪਾਣੀ ਆਉਂਦਾ ਤਾਂ ਇੱਥੇ ਵਧਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਹੀ ਜੇ ਦੇਖੀਏ ਹਾਲ ਦੀ ਘੜੀ ਫਲੱਡ ਗੇਟ ਦਾ ਜਿਹੜਾ ਤੁਹਾਨੂੰ ਦਿਖਾ ਦਈਏ ਉਹ ਵਾਲਾ ਖੇਤਰ ਹਜੇ ਪਾਣੀ ਬਿਲਕੁਲ ਨੋਮੀਨਲ ਹੀ ਚੱਲ ਰਿਹਾ, ਬਿਲਕੁਲ ਜਿਵੇਂ ਥੋੜਾ ਥੋੜਾ ਰਿਸਦਾ ਹੁੰਦਾ ਫਲੱਡ ਗੇਟਸ ਤੋਂ। ਤੇ ਜਦੋਂ ਇਹ ਪਾਣੀ ਖੋਲ੍ਹਿਆ ਜਾਂਦਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਦੋ ਵਾਰੀ ਗੇਟ ਖੋਲ੍ਹਣ ਦੀ ਨੌਬਤ ਆਈ ਹੈ ਕਿ ਆਖਰ ਉਸ ਸਮੇਂ ਦੇ ਦੌਰਾਨ ਗੇਟ ਖੋਲ੍ਹੇ ਗਏ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਬਲਟਾਣੇ ਦੇ ਜੇ ਗੱਲ ਕਰੀਏ ਤਾਂ ਜਿਹੜਾ ਖੇਤਰ ਸੀਗਾ ਉੱਥੇ ਚਾਹੇ ਪੁਲਿਸ ਚੌਂਕੀ ਦੀ ਗੱਲ ਹੋਵੇ ਚਾਹੇ ਬਾਕੀ ਜਗ੍ਹਾ ਦੇ ਉੱਤੇ ਪਾਣੀ ਭਰਨਾ ਸ਼ੁਰੂ ਹੋ ਗਿਆ ਸੀਗਾ ਤੇ ਲੋਕਾਂ ਲਈ ਪਰੇਸ਼ਾਨੀ ਵਧੀ ਹੈ। ਪਰ ਹਜੇ ਵੀ ਜਿੰਨਾ ਚਿਰ ਸਮੇਂ ਦੇ ਦੌਰਾਨ ਬਾਰਿਸ਼ ਲਗਾਤਾਰ ਹੋ ਰਹੀ ਹੈ ਉਹਨਾਂ ਸਮਾਂ ਤੱਕ ਇਹ ਕਹਿਣਾ ਜੇ ਕਹੀਏ ਬੜਾ ਮੁਸ਼ਕਿਲ ਹੈ ਕਿ ਬਾਰਿਸ਼ ਹੈ ਜਿਹੜੀ ਉਹ ਆਖਰਕਾਰ ਜਦੋਂ ਤੱਕ ਬੰਦ ਨਹੀਂ ਹੁੰਦੀ ਕਿ ਪਾਣੀ ਦਾ ਜਿਹੜਾ ਲੈਵਲ ਲਗਾਤਾਰ ਜਿਵੇਂ ਜਿਵੇਂ ਦੇ ਨਾਲ ਚਾਹੇ ਡੈਮਾਂ ਦੇ ਵਿੱਚ ਵੱਧ ਰਿਹਾ, ਚਾਹੇ ਪਿੱਛੋਂ ਜਿਹੜਾ ਪਹਾੜਾਂ ਤੋਂ ਚਾਹੇ ਹਿਮਾਚਲ ਚਾਹੇ ਜੰਮੂ ਦੀ ਗੱਲ ਕਰੀਏ ਜਿਸ ਤਰ੍ਹਾਂ ਦੇ ਨਾਲ ਪਾਣੀ ਉੱਥੋਂ ਆ ਰਿਹਾ ਹੈ, ਉਹਦੇ ਚੱਲਦੇ ਹੋਏ ਜ਼ਮੀਨੀ ਖੇਤਰਾਂ ਦਾ ਦੇ ਵਿੱਚ ਦਰਿਆਵਾਂ ਦੇ ਜਿਹੜੇ ਬੰਨ੍ਹ ਨੇ ਉਹ ਟੁੱਟਣ ਦਾ ਸਿਲਸਿਲਾ ਜਾਂ ਖਤਰਾ ਉਹ ਲਗਾਤਾਰ ਜਾਰੀ ਹੈਗਾ। ਇਸ ਸਭ ਦੇ ਵਿੱਚ ਜੇ ਦੇਖੀਏ ਤਾਂ ਘੱਗਰ ਨੇ ਹਾਲਾਂਕਿ ਜਿਹੜਾ ਪਤਲਾ ਖਨੌਰੀ ਵਾਲੀ ਸਾਈਡ ਕਹੀਏ ਤਾਂ ਉੱਥੋਂ ਖਬਰਾਂ ਜ਼ਰੂਰ ਆ ਰਹੀਆਂ ਨੇ ਵੀ ਉੱਥੇ ਪਾਣੀ ਓਵਰਫਲੋ ਹੋਣਾ ਸ਼ੁਰੂ ਹੋਇਆ। ਉਦੋਂ ਬਾਅਦ ਆਲ ਓਵਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਹਜੇ ਵੀ ਉੱਥੇ ਕਿਸੇ ਤਰ੍ਹਾਂ ਦੀ ਰਾਹਤ ਓਡੀ ਵੱਡੀ ਜਾਪਦੀ ਹੈ ਨਹੀਂ, ਕਿਉਂਕਿ ਮੰਤਰੀ ਬਰਿੰਦਰ ਗੋਇਲ ਨੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਕਰੀ ਤਾਂ ਉਹਦੇ 'ਚ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਜਿਸ ਤਰ੍ਹਾਂ ਦੇ ਨਾਲ ਹਜੇ ਵੀ ਪਾਣੀ ਜਿਹੜੇ ਜਿੰਨੇ ਪੰਜਾਬ ਦੇ ਖੇਤਰਾਂ ਦੇ ਵਿੱਚ ਭਰਿਆ ਹੋਇਆ, ਇੱਕ ਹਜ਼ਾਰ ਦੇ ਕਰੀਬ ਪਿੰਡ ਹੈ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਉੱਥੇ ਕੋਈ ਰਾਹਤ ਮਿਲਦੀ ਹੈ ਦਿਖਾਈ ਦੇ ਨਹੀਂ ਰਹੀ, ਕਿਉਂਕਿ ਹਾਲ ਦੀ ਘੜੀ ਕੋਈ ਅਜਿਹਾ ਸੰਕੇਤ ਨਜ਼ਰ ਨਹੀਂ ਆਉਂਦਾ। ਹੁਣ ਇਹਨਾਂ ਸਭ ਦੇ ਵਿੱਚ ਜੇਕਰ ਬਾਰਿਸ਼ ਇਸੇ ਤਰ੍ਹਾਂ ਨਾਲ ਹੁੰਦੀ ਰਹੀ ਤਾਂ ਉਦੋਂ ਬਾਅਦ ਦੇ ਵਿੱਚ ਇੱਥੇ ਵੀ ਦੁਬਾਰੇ ਫਲੱਡ ਗੇਟ ਖੋਲ੍ਹਣ ਦਾ ਸਮਾਂ ਆ ਸਕਦਾ, ਜੇਕਰ ਪਾਣੀ ਪਿੱਛੋਂ ਹੋਰ ਜ਼ਿਆਦਾ ਵੱਧਦਾ। ਪਰ ਘੱਗਰ ਜ਼ਰੂਰ ਇਸ ਸਮੇਂ ਦੇ ਦੌਰਾਨ ਕਹਿ ਸਕਦੇ ਹਾਂ ਭਰ ਕੇ ਚੱਲ ਰਿਹਾ ਤੇ ਜੇਕਰ ਪਾਣੀ ਉੱਥੋਂ ਹੋਰ ਛੱਡਿਆ ਜਾਂਦਾ ਤਾਂ ਪਰੇਸ਼ਾਨੀ ਲਾਜ਼ਮੀ ਜਿਹੀ ਗੱਲ ਹੈ ਲੋਕਾਂ ਦੀ ਵਧੂਗੀ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।